ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦਾ ਮੇਰਾ ਵਿਸ਼ਾ ਅਜੋਕੇ ਸਮੇਂ ਨੂੰ ਦਰਸਾਉਂਦੀ ਇਹ ਕਵਿਤਾ, ਜਿਹਦਾ ਸਿਰਲੇਖ ਹੈ ਕਿਸਾਨ। ਮੈਂ ਕਿਸਾਨ ਬੋਲਦਾ, ਮਿਹਨਤੀ ਕਿਸਾਨ ਬੋਲਦਾ, ਸੁਣਿਓ ਸੱਚਾਈ, ਦੁੱਖ ਆਪਣਾ ਫਰੋਲਦਾ। ਵਰ੍ਹਦਾ ਏ ਕੋਰਾ, ਉੱਤੋਂ ਪੈਂਦੀ ਐ ਤਰੇਲ ਸੀ, ਅੱਜ ਦੀ ਸਵੇਰ ਹੋਇਆ ਵੀਰੇ ਨਾਲ ਮੇਲ ਸੀ। ਪੈਰੀਂ ਟੁੱਟੀਆਂ ਸੀ ਚੱਪਲਾਂ ਤੇ ਹੱਥ ਡੋਲੂ ਦੁੱਧ ਵਾਲਾ ਫੜਿਆ, ਫਤਿਹ ਜੀ ਬੁਲਾ ਕੇ ਆਣ ਮੇਰੇ ਕੋਲ ਖੜ੍ਹਿਆ। ਆਖਿਆ ਮੈਂ, ਸਭ ਸੁੱਖ ਤਾਂ ਹੈ ਵੀਰ ਨਾ, ਚੱਲੀਏ ਤੇ ਖੇਤ ਤੇ ਬਣਾਈਏ ਅੱਜ ਖੀਰ ਨਾ। ਭਰ ਲਈਆਂ ਅੱਖਾਂ ਉਹਨੇ, ਮੈਨੂੰ ਵੀ ਰਵਾ ਗਿਆ। ਕਹਿੰਦਾ, ਦੇਖ ਵੱਡੇ ਵੀਰੇ, ਹੁਣ ਯੁੱਗ ਕਿਹੜਾ ਆ ਗਿਆ। ਘਰ ਦਾ ਗੁਜ਼ਾਰਾ ਬੜਾ ਔਖਾ ਯਾਰਾ ਚੱਲਦਾ, ਕੋਈ ਨਹੀਂ ਭਰਾਵਾ ਇੱਥੇ ਮਿਹਨਤੀ ਦੇ ਵੱਲ ਦਾ। ਕਿਹੜੀ ਵੇ ਭਰਾਵਾ ਅੱਜ ਖੀਰ ਚੰਗੀ ਲੱਗਦੀ, ਜ਼ਿੰਦਗੀ ਦੀ ਬੇੜੀ ਦਿਸੇ ਮੂਧੀ ਪਈ ਵੱਜਦੀ। ਆ ਬੱਚਿਆਂ ਦੇ ਮੂੰਹੋਂ ਕੱਢ ਦੁੱਧ ਤੇ ਡੇਅਰੀ ਪਾਉਣ ਚੱਲਿਆ, ਹੁਣ ਤਾਂ ਇਹ ਰੱਬ ਰਾਖਾ ਮਿੱਤਰਾਂ ਦਾ ਬੱਲਿਆ। ਆ ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਇਹ ਦੁਨੀਆ ਰਜਾਈ ਏ, ਸੱਪਾਂ ਦੀਆਂ ਮਿੱਧ ਮਿੱਧ ਸਿਰੀਆਂ ਮੈਂ ਇਹ ਦੁਨੀਆ ਰਜਾਈ ਏ, ਤੇ ਸਭ ਨੂੰ ਰਜਾਉਣ ਵਾਲਾ ਅੱਜ ਹੋਇਆ ਕਰਜ਼ਾਈ ਏ। ਤੂੰ ਦੇਖ ਲੈ ਭਰਾਵਾ, ਨਾ ਕੋਈ ਬੁਲਟ ਨਾ ਥਾਰ ਓਏ, ਆ ਮਾਂ ਮੇਰੀ ਮੰਜੇ ਉੱਤੇ ਪਈ ਆ ਬਿਮਾਰ ਓਏ। ਕਿੰਨੀਆਂ ਨੇ ਮੇਰੇ ਉੱਤੇ ਵਗੀਆਂ ਹਵਾਵਾਂ ਓਏ, ਤੂੰ ਹੀ ਦੱਸ ਮੈਨੂੰ ਹੁਣ ਮੈਂ ਕਿੱਧਰ ਨੂੰ ਜਾਵਾਂ ਓਏ। ਚਾਰੇ ਪਾਸੇ ਦੇਖ ਅੱਜ ਕਿੰਨੀ ਮਹਿੰਗਾਈ ਏ, ਆ ਬਾਲ ਬਾਲ ਹੋਇਆ ਪਿਆ ਮੇਰਾ ਕਰਜ਼ਾਈ ਏ। ਬੀਜਣ ਸੀ ਜਾਂਦੇ ਹਾਲੀ, ਇਹੋ ਗੱਲ ਸੀ ਪੁਕਾਰਦੇ, ਗਊ ਤੇ ਗਰੀਬ ਲਈ ਦਾਣੇ ਫੇਰ ਡਾਲਦੇ। ਇਹ ਝੂਮਦੀਆਂ ਫਸਲਾਂ ਤੇ ਕੌਣ ਢੋਲੇ ਗਾਊ ਏ, ਵਾਰ ਕੇ ਦੀਵਾਨੇ ਜੱਟ ਮੇਲੇ ਕਿੱਥੋਂ ਜਾਊ ਏ। ਮੈਂ ਨਹੀਂ ਉਹ ਜੱਟ ਜਿਹੜਾ ਗੀਤਾਂ ਵਿੱਚ ਫੈਰ ਕਰਦਾ, ਮਿੱਟੀ ਨਾਲ ਮਿੱਟੀ ਹੋ ਕੇ ਸ਼ਾਮੀਂ ਘਰੇ ਵੜਦਾ। ਮੈਂ ਨਹੀਂ ਉਹ ਜੱਟ ਜਿਹੜਾ ਗੀਤਾਂ ਵਿੱਚ ਫੈਰ ਕਰਦਾ, ਮਿੱਟੀ ਨਾਲ ਮਿੱਟੀ ਹੋ ਕੇ ਮਸਾਂ ਘਰੇ ਵੜਦਾ। ਦੁਨੀਆ ਰਜਾਉਣ ਵਾਲਾ ਪਿਆ ਅੱਜ ਮੰਗਦਾ, ਆ ਦੇਖ ਲੈ ਰੰਧਾਵਿਆ, ਇਹ ਸਿਆਲ ਕਿਵੇਂ ਲੰਘਦਾ। ਦੁਨੀਆ ਰਜਾਉਣ ਵਾਲਾ ਅੱਜ ਪਿਆ ਮੰਗਦਾ, ਆ ਦੇਖ ਲੈ ਰੰਧਾਵਿਆ, ਇਹ ਸਿਆਲ ਕਿਵੇਂ ਲੰਘਦਾ। ਰੰਗਲੀ ਹਵੇਲੀ ਮੰਡੀ ਕਲਾਂ ਵਿੱਚ ਦੱਸ ਕਿਹੜੀ ਓਏ, ਰੰਗਲੀ ਹਵੇਲੀ ਮੰਡੀ ਕਲਾਂ ਵਿੱਚ ਦੱਸ ਕਿਹੜੀ ਓਏ, ਸਾਈਕਲ ਦੇ ਪਿੱਛੇ ਪਾਈ ਫਿਰਾਂ ਮੈਂ ਤਾਂ ਰੇਹੜੀ ਓਏ। ਹੋ ਮੇਰੀ ਛੱਡ, ਤੂੰ ਆਪਣੀ ਸੁਣਾਈਂ ਦਿਲਦਾਰਾ ਓਏ, ਤੇਰਾ ਤਾਂ ਹੋਣਾ ਚੰਗਾ ਚੱਲਦਾ ਗੁਜ਼ਾਰਾ ਓਏ। ਕਿਰਪਾ ਏ ਬਾਬੇ ਦੀ, ਮੈਂ ਕਿਹਾ ਕਿਰਪਾ ਏ ਬਾਬੇ ਦੀ, ਕੋਈ ਘਾਟ ਨਹੀਂ ਮੱਖਣਾ, ਮਿੱਤਰ ਜੇ ਹੋਵੇ ਔਖਾ, ਫਿਰ ਰਜਾਈ ਨੂੰ ਕੀ ਚੱਟਣਾ। ਇੱਕ ਇੱਕ ਦੋ ਨਹੀਂ ਹੁੰਦੇ 11 ਦਿਲਦਾਰਾ ਓਏ, ਫੇਰ ਕੀ ਆ ਜੇ ਵੱਖ ਵੱਖ ਪੇਟੋਂ ਮਾਂ ਦੇ ਜਨਮ ਲਿਆ ਏ ਸਰਦਾਰਾ ਓਏ। ਦੁੱਖਾਂ ਸੁੱਖਾਂ ਦੇ ਬਣ ਜਾਈਏ ਭਾਈਵਾਲ ਓਏ, ਝੱਲਿਆ ਨਹੀਂ ਜਾਂਦਾ ਮੈਥੋਂ ਤੇਰਾ ਇਹੋ ਹਾਲ ਓਏ। ਦੁੱਖਾਂ ਸੁੱਖਾਂ ਦੇ ਬਣ ਜਾਈਏ ਆਪਾਂ ਸਾਂਝੇ ਭਾਈਵਾਲ ਓਏ, ਝੱਲਿਆ ਨਹੀਂ ਜਾਂਦਾ ਮੈਥੋਂ ਤੇਰਾ ਇਹ ਹਾਲ ਓਏ। ਅੱਗੇ ਤੇਰੀ ਮਰਜ਼ੀ ਏ, ਦੱਸ ਦੀਂ ਭਰਾਵਾ ਓਏ, ਨਾਲ ਤੇਰੇ ਖੜ੍ਹਾ ਮੰਡੀ ਕਲਾਂ ਵਾਲਾ ਰੰਧਾਵਾ ਓਏ। ਅੱਗੇ ਤੇਰੀ ਮਰਜ਼ੀ ਏ, ਦੱਸ ਦੀਂ ਭਰਾਵਾ ਓਏ, ਆ ਨਾਲ ਤੇਰੇ ਖੜ੍ਹਾ ਮੰਡੀ ਕਲਾਂ ਵਾਲਾ ਰੰਧਾਵਾ ਓਏ। ਅੱਜ ਨਾਲ ਤੇਰੇ ਖੜ੍ਹਾ ਮੰਡੀ ਵਾਲਾ ਤਾਂ ਰੰਧਾਵਾ ਓਏ।